ਆਊਟਸੋਰਸਿੰਗ ਵਾਲੇ ਮੁਲਾਜ਼ਮ ਕੰਟਰੈਕਟ ਤੇ ਲੈ ਲਾਂਗੇ, ਵਿਚੋਲੀਏ ਠੇਕੇਦਾਰ ਕੱਢ ਦਾਂਗੇ। ਉੱਥੇ ਠੇਕੇਦਾਰ ਵਿਚੋਲੀਏ ਜਿਹੜੇ ਨੇ, ਆਵਾਜ਼ ਬੰਦ, ਠੇਕੇਦਾਰ ਜਿਹੜੇ ਨੇ ਉਹ ਵਧਾਏ ਗਏ ਆ। ਆਊਟਸੋਰਸਿੰਗ ਤੇ ਆਊਟਸੋਰਸਿੰਗ ਤੇ ਜਿਹੜੀ ਭਰਤੀ ਆ, ਉਹਨੂੰ ਵੱਡੇ ਪੱਧਰ ਤੇ ਕਰਪਸ਼ਨ ਦੇ ਜ਼ਰੀਏ ਕੀਤਾ ਗਿਆ। ਸੋ ਜਿਹਦੇ ਵਿੱਚ ਪੁਖਤਾ ਪ੍ਰੂਫ, ਜਿਹਦੇ ਵਿੱਚ ਕੁਝ ਆਡੀਓ ਤੇ ਕੁਝ ਵੀਡੀਓ ਸੀਗੀਆਂ, ਜਿਹਦੇ ਵਿੱਚ ਕੁਝ ਸਾਡੇ ਅਧਿਕਾਰੀ ਵੀ ਸੀ ਮਹਿਕਮੇ ਦੇ ਤੇ ਕੁਝ ਇਹੋ ਜਿਹੇ ਕਰਮਚਾਰੀ ਸੀ ਜਿਹੜੇ ਮੌਜੂਦਾ ਇਸ ਵੇਲੇ ਸਾਡੇ ਕੋਲ ਠੇਕੇਦਾਰ ਕੰਮ ਕਰ ਰਹੇ, ਉਹਨਾਂ ਦੇ ਨੁਮਾਇੰਦੇ ਸੀ, ਜਿਹੜੇ ਕਿ ਭਰਤੀ ਕਰਨ ਦੇ ਵਿੱਚ ਦੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜਾਂ ਡੇਢ ਲੱਖ ਰੁਪਈਆ ਡਰਾਈਵਰ ਦੀ ਭਰਤੀ ਤੋਂ ਜਾਂ ਕੰਡਕਟਰ ਦੀ ਭਰਤੀ ਤੋਂ ਰੁਪਈਏ ਮੰਗਦੇ ਸੀ। ਸੋ ਉਹਨਾਂ ਦੀਆਂ ਵੀਡੀਓ ਬਣਾ ਕੇ ਅਸੀਂ ਉਹ ਸਾਰੇ ਪ੍ਰੂਫ ਬਣਾ ਕੇ, ਇੱਕ ਚਿੱਪ ਬਣਾ ਕੇ ਪੰਜਾਬ ਦੇ ਚੀਫ ਸੈਕਟਰੀ ਨੂੰ ਉੱਨੀ ਦਸੰਬਰ ਦੋ ਹਜ਼ਾਰ ਬਾਈ ਨੂੰ ਦਿੱਤੀ ਕਿ ਆਹ ਚੱਕੋ, ਪੰਜਾਬ ਅੰਦਰ ਜਿਹੜੀ ਆਊਟਸੋਰਸਿੰਗ ਤੇ ਭਰਤੀ ਹੋ ਰਹੀ, ਉਹਦੇ 'ਚ ਵੀ ਲੱਖਾਂ ਰੁਪਈਆ ਜਿਹੜੀ ਆ ਉਹ ਕਰਪਸ਼ਨ ਹੋ ਰਹੀ ਆ। ਪਰੰਤੂ ਉਹਦੇ ਵਿੱਚ ਕੀ ਹੋਇਆ ਕਿ ਉਸ ਭਰਤੀ ਨੂੰ ਰੋਕਣ ਦੀ ਬਜਾਏ ਸਾਨੂੰ ਉਲਟਾ ਇਹ ਕਹਿ ਦਿੱਤਾ ਗਿਆ ਕਿ ਇਸ ਭਰਤੀ ਤੇ ਜਾਂਚ ਚੱਲੇਗੀ। ਉਸ ਸਮੇਂ ਅਠਾਈ ਕਰਮਚਾਰੀਆਂ ਦੀ ਭਰਤੀ ਹੋਈ ਸੀ, ਪਰੰਤੂ ਉਸ ਤੋਂ ਬਾਅਦ ਸਮੇਂ ਦਰ ਸਮੇਂ ਸਾਡੇ ਮਹਿਕਮੇ 'ਚ ਭਰਤੀਆਂ ਹੋਈ ਗਈਆਂ ਤੇ ਸਾਡੇ ਕੋਲ ਪ੍ਰੂਫ ਤੁਰੇ ਆਏ, ਜਿਹਦੇ ਵਿੱਚ ਵੱਡੇ ਪੱਧਰ ਤੇ ਸਬੂਤ ਆਏ ਕਿ ਮੁਲਾਜ਼ਮਾਂ ਤੋਂ, ਜਿਹੜੇ ਮੁਲਾਜ਼ਮ ਨੌਜਵਾਨ ਭਰਤੀ ਕੀਤੇ, ਉਹਨਾਂ ਤੋਂ ਲੱਖਾਂ ਰੁਪਇਆ ਰਿਸ਼ਵਤ ਲਈ ਗਈ, ਜਿਹਦੇ ਪ੍ਰੂਫ ਅਸੀਂ ਅੱਜ ਮੀਡੀਆ ਦੇ ਸਾਹਮਣੇ ਵੀ ਦੋ ਚਾਰ ਪ੍ਰੂਫ ਜਿਹੜੇ ਜ਼ਰੂਰ ਅਸੀਂ ਪੇਸ਼ ਕਰਾਂਗੇ, ਜਿਹਦੇ ਵਿੱਚ ਸਪਸ਼ਟ ਠੇਕੇਦਾਰ ਅਤੇ ਜਿਹੜੇ ਦਲਾਲ ਨੇ ਉਹਨਾਂ ਦੀ ਆਪਸ 'ਚ ਗੱਲ ਹੋ ਰਹੀ ਕਿ ਸੌ ਬੰਦੇ ਦੀ ਲਿਸਟ ਨਿਕਲਣੀ ਆ, ਸੌ ਤਾਂ ਆਪਣਾ ਹੀ ਹੈ ਜਿਹਦੇ ਤੋਂ ਆਪਾਂ ਪੈਸੇ ਲਏ ਹੋਏ ਆ। ਸੋ ਮਾਨ ਸਾਹਿਬ ਕਹਿੰਦੇ ਕਿ ਅਸੀਂ ਕਰਪਸ਼ਨ ਬੰਦ ਕਰਤੀ ਪੰਜਾਬ 'ਚ, ਪਰ ਜਦੋਂ ਦੇ ਮਾਨ ਸਾਹਿਬ ਆਏ ਉਦੋਂ ਬਾਅਦ ਆਊਟਸੋਰਸਿੰਗ ਤੇ ਭਰਤੀਆਂ ਹੋਈਆਂ ਤੇ ਉਸ ਤੋਂ ਬਾਅਦ ਹੀ ਇਹ ਕਰਪਸ਼ਨ ਚੱਲ ਰਹੀ ਆ। ਸੋ ਪਹਿਲਾ ਮੁੱਦਾ ਇਹ ਸੀ ਵੀ ਆਊਟਸੋਰਸਿੰਗ ਤੇ ਭਰਤੀ, ਉਹ ਵੀ ਘੱਟ ਤਨਖਾਹ ਤੇ, ਲਗਭਗ ਗਿਆਰਾਂ ਬਾਰਾਂ ਹਜ਼ਾਰ ਰੁਪਇਆ ਤਨਖਾਹ ਤੇ ਲੱਖ ਤੋਂ ਡੇਢ ਲੱਖ ਰੁਪਇਆ ਰਿਸ਼ਵਤ ਲੈ ਕੇ ਕੀਤੀ ਜਾ ਰਹੀ ਆ, ਤੇ ਪਲੱਸ ਉਹਨਾਂ ਨੌਜਵਾਨਾਂ ਦਾ ਕੋਈ ਟੈਸਟ ਵੀ ਨਹੀਂ ਲਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ 'ਚ ਉਹਨੂੰ ਰੈਗੂਲਰ ਕਰਨ ਵਾਸਤੇ ਕਿਹਾ ਜਾ ਸਕੇ ਕਿ ਤੁਸੀਂ ਭਰਤੀ ਪ੍ਰਕਿਰਿਆ ਸਹੀ ਤਰੀਕੇ ਨਾਲ ਕੀਤੀ ਆ। ਠੇਕੇਦਾਰ ਇੱਕ ਕਹਿ ਸਕਦੇ ਕਿ ਪ੍ਰਾਈਵੇਟ ਤੌਰ ਤੇ ਇੱਕ ਜਿਹੜਾ ਦਾਣਾ ਮੰਡੀ, ਉੱਥੇ ਟੈਸਟ ਲੈ ਕੇ ਤੇ ਆਪਣੀ ਮਰਜ਼ੀ ਨਾਲ ਹੀ ਲਿਸਟਾਂ ਜਾਰੀ ਕਰਕੇ ਸਿੱਧਾ ਡਿਪੂਆਂ ਦੇ ਵਿੱਚ ਡਰਾਈਵਰਾਂ ਨੂੰ ਭੇਜ ਰਿਹਾ। ਉਹ ਆ ਕੇ ਸਟੀਅਰਿੰਗ ਤੇ ਬੈਠ ਜਾਂਦੇ ਆ, ਕੱਲ੍ਹ ਨੂੰ ਕੋਈ ਹਾਦਸਾ ਹੁੰਦਾ ਹੈ ਜਾਂ ਕੋਈ ਅਣਹੋਣੀ ਵਾਪਰਦੀ ਆ, ਉਹਦਾ ਕੋਈ ਜ਼ਿੰਮੇਵਾਰ ਨਹੀਂ। ਸੋ ਪਹਿਲਾ ਮੁੱਦਾ ਸਾਡਾ ਇਹ ਸੀ ਕਿ ਆਊਟਸੋਰਸਿੰਗ ਤੇ ਜਿਹੜੀ ਭਰਤੀ ਕੀਤੀ ਗਈ, ਉਹ ਵੱਡੇ ਪੱਧਰ ਤੇ ਪੈਸੇ ਲੈ ਕੇ ਠੇਕੇ ਸਿਸਟਮ ਦੇ ਵਿੱਚ ਕਰਪਸ਼ਨ ਦੇ ਜ਼ਰੀਏ ਕੀਤੀ, ਜਿਹਦੇ ਸਬੂਤ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਣਾ ਚਾਹੁੰਦੇ ਸੀ, ਪਰ ਉਸ ਸਮੇਂ ਦੇ ਚੀਫ ਸੈਕਟਰੀ ਪੰਜਾਬ ਨੂੰ ਅਸੀਂ ਚਿੱਪ ਬਣਾ ਕੇ ਉਸ ਲਾ ਕੇ ਬਕਾਇਦਾ ਆਪਣੀ ਲਿਖਤੀ ਸ਼ਿਕਾਇਤ, ਜਿਹਦੀ ਰਿਸੀਵਿੰਗ ਕਾਪੀ ਵੀ ਸਾਡੇ ਕੋਲ ਪਈ, ਅਸੀਂ ਉਹ ਦਿੱਤੀ ਹੈ, ਪਰ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਉੱਨੀ ਦਸੰਬਰ ਦੋ ਹਜ਼ਾਰ ਬਾਈ ਨੂੰ ਇਹ ਚੀਜ਼ ਅਸੀਂ ਦੇ ਚੁੱਕੇ ਹਾਂ, ਉਹਦੀ ਰਿਸੀਵਿੰਗ ਕਾਪੀ ਵੀ ਸਾਡੇ ਕੋਲ ਆ, ਅਸੀਂ ਮੀਡੀਆ ਦੇ ਨਾਲ ਵੀ ਜ਼ਰੂਰ ਅਸੀਂ ਸਾਂਝੀ ਕਰਾਂਗੇ। ਸੋ ਦੂਸਰੀ ਗੱਲ, ਕਿ ਸਾਡੇ ਵਿਭਾਗ ਦੇ ਵਿੱਚ ਜਿੱਥੇ ਕਮਾਈ ਵਾਲਾ ਸਾਧਨ ਹੈ ਸਾਡਾ ਵਿਭਾਗ, ਕਿਉਂਕਿ ਨਗਦਾਂ ਦੇ ਸੌਦਾ ਹੈ, ਉੱਥੇ ਨਾਲ ਦੀ ਨਾਲ ਸਾਡੇ ਵਿਭਾਗ ਦੇ ਵਿੱਚ ਕੀ ਆ ਕਿ ਟਰਾਂਸਪੋਰਟ ਮਾਫੀਆ ਬੜੇ ਵੱਡੇ ਪੱਧਰ ਤੇ ਫੈਲਿਆ, ਜਿਹੜਾ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਸਾਨੂੰ ਰੈਗੂਲਰ ਕਰਨ ਦੇ ਵਿੱਚ ਜਾਂ ਜਿੱਥੇ ਸਾਡੀਆਂ ਮੰਗਾਂ ਨੂੰ ਮਨਾਉਣ ਦੇ ਵਿੱਚ ਉਹ ਵੱਡੇ ਪੱਧਰ ਤੇ ਅੜਿੱਕਾ ਬਣਦਾ। ਕਿਉਂਕਿ ਹੁਣ ਪਿਛਲੇ ਦਿਨੀ ਬਿਆਨ ਆਇਆ ਪੰਜਾਬ ਦੇ ਟਰਾਂਸਪੋਰਟ ਮੰਤਰੀ ਦੇ ਕਿ ਅਸੀਂ ਛੇ ਸੌ ਬੱਸ ਜਿਹੜੀ ਉਹਦੇ ਭਾਈ ਪਰਮਿਟ ਜਿਹੜੇ ਆ ਕਰਤੇ ਆ, ਛੇ ਸੌ ਬੱਸ ਬੰਦ ਕਰਤੀ ਆ, ਉਹ ਬੱਸ ਜਿਹੜੀ ਆ ਉਹ ਟੈਕਸ ਨਹੀਂ ਤਾਰ ਰਹੇ, ਉਹਨਾਂ ਦੇ ਪਰਮਿਟ ਜਾਲੀ ਆ ਜਾਂ ਹੋਰ ਕਾਰਨ ਆ। ਸੋ ਅਸੀਂ ਦੱਸਣਾ ਚਾਹੁੰਦੇ ਕਿ ਹੁਣ ਤੱਕ ਉਹ ਛੇ ਸੌ ਬੱਸ ਦੀ ਨਾ ਤਾਂ ਲਿਸਟ ਜਾਰੀ ਕੀਤੀ ਗਈ ਆ, ਨਾ ਹੀ ਉਹ ਛੇ ਸੌ ਪਰਮਿਟ ਦੱਸੇ ਗਏ ਆ। ਜਿਨ੍ਹਾਂ ਨੇ ਉਹ ਟੈਕਸ ਚੋਰੀ ਕੀਤਾ, ਨਾ ਹੀ ਉਹਨਾਂ ਤੇ ਹੁਣ ਤੱਕ ਪਰਚਾ ਹੋਇਆ ਕਿ ਉਹ ਛੇ ਸੌ ਬੱਸਾਂ ਵਾਲਿਆਂ ਨੇ ਕਿਹਨਾਂ ਨੇ ਟੈਕਸ ਚੋਰੀ ਕੀਤਾ ਸੀ। ਸੋ ਇੱਥੋਂ ਕਿਤੇ ਨਾ ਕਿਤੇ ਕਲੀਅਰ ਹੈ ਕਿ ਮਨਸ਼ਾ ਨਹੀਂ ਗੀ, ਬਸ ਸਿਰਫ ਬੋਰਡ ਜਾਂ ਇਸ਼ਤਿਹਾਰ ਛਪਾਉਣ ਤੱਕ ਹੀ ਸੀਮਤ ਹੈ ਸਰਕਾਰ ਕਿ ਅਸੀਂ ਕਰਪਸ਼ਨ ਖਤਮ ਕਰ ਰਹੇ ਹਾਂ। ਦੂਸਰੇ ਪਾਸੇ ਮਿੰਨੀ ਬੱਸਾਂ ਜਿਹੜੀਆਂ ਕਿ ਪਹਿਲਾਂ ਮੇਨ ਰੋਡ ਤੇ ਪੰਦਰਾਂ ਕਿਲੋਮੀਟਰ ਤੱਕ ਚੜ੍ਹਦੀਆਂ ਸੀ, ਉਸ ਤੋਂ ਵੱਧ ਸਫ਼ਰ ਨਹੀਂ ਸੀ ਕਰਦੀਆਂ ਪ੍ਰਾਈਵੇਟ ਮਾਲਕਾਂ ਦੀਆਂ, ਅੱਜ ਉਹਨਾਂ ਦੀ ਜਿਹੜੀ ਆ ਪੰਜ ਕਿਲੋਮੀਟਰ ਦਾ ਸਮਾਂ ਸੀਮਾ ਹੋਰ ਵਧਾਤੀ, ਜਿਹਦੇ ਨਾਲ ਸਰਕਾਰੀ ਟਰਾਂਸਪੋਰਟ ਨੂੰ ਵੱਡੇ ਪੱਧਰ ਤੇ ਨੁਕਸਾਨ ਹੋਏਗਾ ਤੇ ਪ੍ਰਾਈਵੇਟ ਆਪਰੇਟਰ ਜਿਹੜੇ ਕਿ ਨਿੱਜੀ ਆਪਰੇਟਰ ਨੇ ਉਹਨਾਂ ਨੂੰ ਬੈਨੀਫਿਟ ਦਿੱਤੇ ਜਾ ਰਹੇ ਆ, ਜਦਕਿ ਪਿਛਲੇ ਸਮੇਂ ਦੇ ਵਿੱਚ ਛਿਆਹਠ ਸੌ ਪਰਮਿਟ ਹਾਈ ਕੋਰਟ ਨੇ ਰੱਦ ਕੀਤੇ ਸੀ, ਜਿਹਦੇ 'ਚ ਟੋਟਲੀ ਮਿੰਨੀਆਂ ਦੇ ਪਰਮਿਟ ਜਿਹੜੇ ਉਹ ਰੱਦ ਹੋ ਚੁੱਕੇ ਸੀ। ਪਰੰਤੂ ਉਸ ਦੇ ਉਲਟ ਜਾ ਕੇ ਸਰਕਾਰ ਨੇ ਪ੍ਰਾਈਵੇਟ ਨੂੰ ਬੈਨੀਫਿਟ ਦੇਣ ਦੀ ਕੋਸ਼ਿਸ਼ ਕੀਤੀ ਆ। ਜਿੱਥੇ ਟਰਾਂਸਪੋਰਟ ਮਾਫੀਆ ਨੂੰ ਖਤਮ ਕਰਨ ਦੀ ਗੱਲ ਕਰਦੇ ਆ ਜਾਂ ਅਸੀਂ ਵਿਭਾਗ ਵੱਲੋਂ ਲੜਾਈ ਲੜਦੇ ਆ, ਉੱਥੇ ਸਾਡੇ ਕਰਮਚਾਰੀਆਂ ਦੇ ਉੱਤੇ ਨਜਾਇਜ਼ ਤੌਰ ਤੇ ਰਿਪੋਰਟਾਂ, ਕੰਪਲੇਂਟਾਂ, ਸ਼ਿਕਾਇਤਾਂ ਜਾਂ ਫਿਰ ਪਰਚਿਆਂ ਤੱਕ ਦੀ ਨੌਬਤ ਦੀ ਜਦੋਂ ਅਸੀਂ ਲੜਾਈ ਲੜਦੇ ਆ, ਸਾਡੇ ਨਾਲ ਮੈਨੇਜਮੈਂਟ ਵੀ ਇੱਥੋਂ ਤੱਕ ਧੱਕਾ ਕਰਦੀ ਆ। ਹੁਣ ਹਾਲਾਤ ਇਹੋ ਜਿਹੇ ਬਣ ਗਏ ਆ ਕਿ ਪੰਜਾਬ ਅੰਦਰੋਂ ਹਰ ਇੱਕ ਜਗ੍ਹਾ ਤੋਂ, ਹਰ ਇੱਕ ਸ਼ਹਿਰ ਚੋਂ ਤੁਸੀਂ ਜਦੋਂ ਮਰਜ਼ੀ ਚੈੱਕ ਕਰ ਲਓ, ਹਰ ਇੱਕ ਸ਼ਹਿਰ ਦੇ ਵਿੱਚੋਂ ਸਪੈਸ਼ਲ ਬੱਸਾਂ ਭਰ ਭਰ ਕੇ ਜਾ ਰਹੀਆਂ, ਚਾਹੇ ਉਹ ਅਸੀਂ ਕਹਿ ਸਕਦੇ ਕਿ ਡੀਜ਼ਲ ਤੋਂ ਮੁਕਤ ਬੱਸਾਂ ਕਹਿ ਦਿੰਦੇ ਨੇ ਜਿਹਨੂੰ ਇਲੈਕਟ੍ਰੋਨਿਕ ਬੱਸਾਂ ਕਹਿ ਰਹੇ ਨੇ, ਚਾਹੇ ਉਹ ਵੈਸੇ ਸਲੀਪਰ ਕੋਚ ਬੱਸਾਂ ਨੇ ਲੁਧਿਆਣਾ, ਚੰਡੀਗੜ੍ਹ, ਜਲੰਧਰ ਜਾਂ ਹੋਰ ਜਿਹੜੇ ਸ਼ਹਿਰ ਨੇ ਪੰਜਾਬ ਦੇ, ਅੰਮ੍ਰਿਤਸਰ, ਉਹਨਾਂ ਸ਼ਹਿਰਾਂ 'ਚੋਂ ਵੱਡੇ ਪੱਧਰ ਤੇ ਦਿੱਲੀ ਨੂੰ, ਜੈਪੁਰ ਨੂੰ ਭਰ ਜਾ ਰਹੀਆਂ, ਉਹਨਾਂ ਤੇ ਕੋਈ ਲਗਾਮ ਨਹੀਂ ਕੱਸੀ ਜਾ ਰਹੀ, ਜਿਹਦੇ ਨਾਲ ਵੱਡੇ ਪੱਧਰ ਤੇ ਰੋਡਵੇਜ਼ ਵਿਭਾਗ ਦਾ, ਚਾਹੇ ਉਹ ਪੀਆਰਟੀਸੀ ਆ, ਚਾਹੇ ਪੰਜਾਬ ਰੋਡਵੇਜ਼ ਪਨਬੱਸ, ਉਹਦਾ ਨੁਕਸਾਨ ਹੋ ਰਿਹਾ। ਸੋ ਉਹਨੂੰ ਖਤਮ ਕਰਨ ਦੀ ਬਜਾਏ ਸਰਕਾਰ ਨੇ ਇੱਕ ਨਵਾਂ ਪੈਂਤੜਾ ਖੇਡਿਆ ਕਿ ਇਸ ਇਹਨਾਂ ਅਦਾਰੇ ਵਿੱਚ ਉਹਨਾਂ ਹੀ ਪ੍ਰਾਈਵੇਟ ਮਾਲਕਾਂ ਦੀਆਂ ਬੱਸਾਂ ਨੂੰ ਕਿਲੋਮੀਟਰ ਸਕੀਮ ਬੱਸਾਂ ਦੇ ਨਾਂ ਤੇ ਪਾਉਣ ਦੀ ਜਾਰੀ ਕੀਤੀ ਜਾ ਰਹੀ, ਜਿਹਦੇ ਵਿੱਚ ਇੱਕ ਬੱਸ ਜਿਹੜੀ ਆ ਉਹ ਪ੍ਰਾਈਵੇਟ ਮਾਲਕ ਛੇ ਸਾਲ ਵਾਸਤੇ ਸਾਡੇ ਅਦਾਰੇ 'ਚ ਪਾਏਗਾ, ਛੇ ਸਾਲਾਂ ਬਾਅਦ ਉਹ ਆਪਣੀ ਬੱਸ ਲਏਗਾ, ਪਲੱਸ ਉਹਨੂੰ ਦੇਣਾ ਕੀ ਆ, ਉਸ ਮਾਲਕ ਨੇ ਪ੍ਰਤੀ ਕਿਲੋਮੀਟਰ ਜਿਹੜਾ ਪੁਰਾਣਾ ਰੇਟ ਸੀ ਉਹ ਛੇ ਅੱਠ ਰੁਪਏ ਛਪੰਜਾ ਪੈਸੇ ਸੀ, ਹੁਣ ਨਵਾਂ ਰੇਟ ਹੈ ਲਗਭਗ ਦਸ ਰੁਪਏ ਜਾਂ ਗਿਆਰਾਂ ਰੁਪਏ ਤੈਅ ਹੋਏਗਾ ਇੱਕ ਕਿਲੋਮੀਟਰ ਦਾ। ਦਸ ਹਜ਼ਾਰ ਕਿਲੋਮੀਟਰ ਤੈਅ ਕਰਾਉਣਾ ਹੀ ਕਰਾਉਣਾ, ਇਹ ਐਗਰੀਮੈਂਟਾਂ ਦੀਆਂ ਸ਼ਰਤਾਂ ਨੇ। ਦਸ ਹਜ਼ਾਰ ਤੋਂ ਵੱਧ ਜਾ ਕੇ ਪੰਦਰਾਂ ਜਾਂ ਵੀਹ ਹਜ਼ਾਰ ਰੁਪਏ ਇੱਕ ਮਹੀਨੇ ਦਾ ਕਿਲੋਮੀਟਰ ਤੈਅ ਕਰਾਏ ਜਾਂਦੇ ਆ। ਉਹਦੇ ਵਿੱਚ ਜੇ ਦਸ ਰੁਪਏ ਕਿਲੋਮੀਟਰ ਤੇ ਲਾਈਏ ਤਾਂ ਇੱਕ ਲੱਖ ਰੁਪਏ ਤੋਂ ਪਲੱਸ ਦੋ ਦੋ ਲੱਖ ਰੁਪਏ ਤੱਕ ਦੀ ਰਕਮ ਹੈ ਜਿਹੜੀ ਜੇ ਵੀਹ ਹਜ਼ਾਰ ਕਿਲੋਮੀਟਰ ਤੈਅ ਕਰਦੀ ਆ, ਤਾਂ ਇੱਕ ਮਹੀਨੇ 'ਚ ਪ੍ਰਾਈਵੇਟ ਆਪਰੇਟਰ ਦੋ ਲੱਖ ਰੁਪਇਆ ਸਰਕਾਰੀ ਖਜ਼ਾਨੇ 'ਚੋਂ ਲੈ ਕੇ ਜਾਏਗਾ। ਡੀਜ਼ਲ ਸਰਕਾਰ ਦਾ, ਕੰਡਕਟਰ ਸਰਕਾਰ ਦਾ, ਰੂਟ ਸਰਕਾਰ ਦਾ, ਪਰਮਿਟ ਸਰਕਾਰ ਦਾ, ਟੈਕਸ ਸਰਕਾਰ ਦਾ, ਪਰ ਸਿਰਫ ਉਹ ਪ੍ਰਾਈਵੇਟ ਆਪਰੇਟਰ ਨੇ ਆਪਣੀ ਬੱਸ ਤੇ ਡਰਾਈਵਰ ਦੇਣਾ ਤੇ ਸਰਕਾਰ ਕੋਲੋਂ ਦੋ ਲੱਖ ਰੁਪਇਆ ਇੱਕ ਮਹੀਨੇ ਦਾ, ਬਹੱਤਰ ਮਹੀਨਿਆਂ ਦੇ ਵਿੱਚ ਲਗਭਗ ਡੇਢ ਕਰੋੜ ਰੁਪਇਆ ਜਿਹੜਾ ਉਹਨੇ ਛੇ ਸਾਲਾਂ ਦੇ ਵਿੱਚ ਸਾਡੇ ਅਦਾਰੇ ਤੋਂ ਲੈ ਜਾਣਾ ਤੇ ਬੱਸ ਫਿਰ ਉਹ ਪ੍ਰਾਈਵੇਟ ਮਾਲਕ ਦੀ ਹੋ ਜਾਣੀ ਹੈ। ਸੋ ਇਹੋ ਜਿਹੇ ਤਰੀਕੇ ਨਾਲ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਜਾਂਦਾ, ਜਦਕਿ ਉਹਦੇ ਉਲਟ ਜਿਹੜੀਆਂ ਟਰਾਂਸਪੋਰਟ ਮੰਤਰੀ ਰਾਜਾ ਵੜਿੰਗ ਸਮੇਂ ਬੱਸਾਂ ਪਈਆਂ ਸੀ, ਜਿਨ੍ਹਾਂ ਦਾ ਬੜਾ ਵੱਡਾ ਰੌਲਾ ਪਾਇਆ ਸੀ ਸਰਕਾਰ ਨੇ ਕਿ ਬੱਸਾਂ ਜਿਹੜੀਆਂ ਨੇ ਉਹ ਘਪਲਾ ਹੋਇਆ ਬਾਡੀਆਂ 'ਚ, ਉਹਨਾਂ ਬੱਸਾਂ ਦੀਆਂ ਬਾਡੀਆਂ ਵੀ ਤੀਹ ਲੱਖ ਰੁਪਏ ਦੇ ਵਿੱਚ ਬੱਸ ਤਿਆਰ ਹੋਈ ਸੀ, ਸਮੇਤ ਬਾਡੀ ਲੱਗ ਕੇ ਡਿਪੂ ਦੇ ਵਿੱਚ ਰੂਟ ਤੇ ਚੱਲਣ ਯੋਗ ਹੋ ਗਈ ਸੀ। ਕਹਿਣ ਤੋਂ ਭਾਵ ਕਿ ਇੱਕ ਪਾਸੇ ਛੇ ਸਾਲਾਂ ਦੇ ਵਿੱਚ ਇੱਕ ਕਰੋੜ ਚਾਲੀ ਲੱਖ ਦੇ ਕਰੀਬ ਜਾਂ ਸਵਾ ਕਰੋੜ ਦੇ ਕਰੀਬ ਰੁਪਇਆ ਲੈ ਕੇ ਮਾਲਕ ਨੇ ਬੱਸ ਲੈ ਜਾਣੀ, ਦੂਜੇ ਪਾਸੇ ਤੀਹ ਲੱਖ ਦੇ ਵਿੱਚ ਸਾਨੂੰ ਸਾਡੇ ਅਦਾਰੇ ਨੂੰ ਬੱਸ ਮਿਲਦੀ ਆ। ਉਹ ਬੱਸ ਪੰਦਰਾਂ ਸਾਲ ਸਾਡੇ ਅਦਾਰੇ 'ਚ ਚੱਲਣੀ ਆ। ਉਹ ਬੱਸਾਂ ਪਾਉਣ ਦੀ ਬਜਾਏ ਉਹ ਪ੍ਰਾਈਵੇਟ ਆਪਰੇਟਰਾਂ ਨਾਲ ਮਿਲ ਕੇ ਸਾਡੀ ਮੈਨੇਜਮੈਂਟ ਜਾਂ ਕਹਿ ਸਕਦੇ ਕਿ ਸਰਕਾਰ ਦੇ ਕੁਝ ਨੁਮਾਇੰਦੇ, ਉਹ ਵੀ ਉਸ ਪ੍ਰਾਈਵੇਟ ਆਪਰੇਟਰਾਂ ਨਾਲ ਰਲ ਕੇ ਉਹ ਲੁੱਟ ਕਰਾਉਣ ਦੇ ਪਾਸੇ ਨੂੰ ਤੁਰੇ ਆ ਸਾਡੇ ਅਦਾਰੇ ਦੀ ਨੂੰ ਕਿ ਛੇ ਸਾਲਾਂ ਦੇ ਵਿੱਚ ਕਰੋੜ ਰੁਪਈਆ ਜਾਂ ਸਵਾ ਕਰੋੜ ਲੈ ਜਾਓ, ਨਾਲ ਬੱਸ ਵੀ ਲੈ ਜਾਓ। ਉਹ ਲੁੱਟ ਹੋ ਰਹੀ, ਉਸ ਲੁੱਟ ਨੂੰ ਬੰਦ ਕਰਾਉਣ ਲਈ ਅਸੀਂ ਜਿਹੜਾ ਵਾ ਉਹ ਸੰਘਰਸ਼ ਜਾਰੀ ਕੀਤਾ ਕਿ ਅਸੀਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਉਹ ਆਪਣੇ ਅਦਾਰੇ 'ਚ ਨਹੀਂ ਪੈਣ ਦਾਂਗੇ। ਸਰਕਾਰ ਆਪਣੀਆਂ ਸਰਕਾਰੀ ਬੱਸਾਂ ਪਾਵੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵੇ ਉਹਨਾਂ ਬੱਸਾਂ ਤੇ, ਪਲੱਸ ਉਹ ਬੱਸਾਂ ਜਿਹੜੀਆਂ ਨੇ ਉਹ ਤੀਹ ਲੱਖ 'ਚ ਇੱਕ ਬੱਸ ਪੈਂਦੀ ਆ, ਨਾਲ ਉਹਦੇ ਵਿੱਚ ਪੰਦਰਾਂ ਸਾਲ ਤੱਕ ਉਹ ਬੱਸ ਹੈ ਜਿਹੜੀ ਉਹ ਰੂਟ ਤੇ ਚੱਲੇਗੀ ਤੇ ਲੋਕਾਂ ਨੂੰ ਸਹੂਲਤ ਦੇਵੇਗੀ। ਸੋ ਇਸ ਮੰਗ ਨੂੰ ਲੈ ਕੇ ਅਸੀਂ ਕਿਲੋਮੀਟਰ ਸਕੀਮ ਬੱਸ ਦਾ ਵਿਰੋਧ ਕਰ ਰਹੇ ਹਾਂ। ਸੋ ਨਾਲ ਦੀ ਨਾਲ ਠੇਕੇਦਾਰ, ਜਿੱਥੇ ਠੇਕੇਦਾਰ ਸਾਡੇ ਅਦਾਰਿਆਂ 'ਚ ਆਏ ਆ, ਸਾਨੂੰ ਟਰਾਂਸਪੋਰਟ ਮੰਤਰੀ ਜਾਂ ਹੋਰ ਜਿਹੜੇ ਅਧਿਕਾਰੀ ਨੇ ਉਹ ਵੀ ਕਹਿ ਦਿੰਦੇ ਕਿ ਆਊਟਸੋਰਸਿੰਗ ਵਾਲੇ ਮੁਲਾਜ਼ਮ ਸਾਡੇ ਮੁਲਾਜ਼ਮ ਨਹੀਂ, ਪਰ ਠੇਕੇਦਾਰ ਲਿਆਂਦੇ ਵੀ ਇਹਨਾਂ ਨੇ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇੱਕ ਠੇਕੇਦਾਰ ਹੁੰਦਾ ਸੀ ਇੱਕ ਅਦਾਰੇ 'ਚ। ਜੇ ਪਨਬੱਸ ਦੀ ਗੱਲ ਕਰੀਏ, ਇਸ ਸਮੇਂ ਦੇ ਉਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਪਨਬੱਸ ਦੇ ਵਿੱਚ ਤਿੰਨ ਠੇਕੇਦਾਰ ਹੋ ਗਏ। ਇਸੇ ਤਰੀਕੇ ਨਾਲ ਪੀਆਰਟੀਸੀ 'ਚ ਦੋ ਠੇਕੇਦਾਰ ਹੋ ਗਏ। ਹੁਣ ਠੇਕੇਦਾਰ ਸਾਡੀ ਠੱਗੀ ਜਾਂ ਲੁੱਟ ਕਿਵੇਂ ਕਰ ਰਹੇ ਆ? ਕਮਿਸ਼ਨ ਜਾਂ ਹੋਰ ਪੈਸੇ ਜਿਹੜੇ ਉਹ ਤਾਂ ਉਹਨੇ ਲੁੱਟ ਲਏ ਲੁੱਟਨੇ ਆ, ਪਲੱਸ ਜਿਹੜੀ ਸੀ ਰਕਮ ਜਾਂਦੀ ਆ ਈਪੀਐਫ ਤੇ ਈਐਸਆਈ ਡਿਪਾਰਟਮੈਂਟ ਕੋਲ ਬਾਰਾਂ ਪਰਸੈਂਟ ਸਾਡਾ ਤੇ ਬਾਰਾਂ ਪਰਸੈਂਟ ਵਿਭਾਗ ਦਾ, ਕਹਿਣ ਤੋਂ ਭਾਵ ਚੌਵੀ ਪਰਸੈਂਟ ਲਗਭਗ ਸਾਡਾ ਚਾਰ ਚਾਰ ਹਜ਼ਾਰ ਰੁਪਇਆ ਇੱਕ ਇੱਕ ਮੁਲਾਜ਼ਮ ਦਾ ਉਹ ਵਾਲੀ ਰਕਮ ਹੈ ਜਿਹੜੀ ਉਹ ਛੇ ਛੇ ਮਹੀਨੇ ਜਾਂ ਸਾਲ ਪੈਂਡਿੰਗ ਚੱਲ ਰਹੀ, ਉਹ ਸਰਕਾਰੀ ਖਜ਼ਾਨੇ 'ਚ ਜਾਂ ਕਹਿ ਸਕਦੇ ਉਹਨਾਂ ਵਿਭਾਗਾਂ ਕੋਲੇ ਜਮ੍ਹਾਂ ਹੀ ਨਹੀਂ ਕਰਾ ਰਿਹਾ ਠੇਕੇਦਾਰ। ਉਹ ਡੇਢ ਕਰੋੜ ਰੁਪਇਆ ਇੱਕ ਮਹੀਨੇ ਦਾ ਲਗਭਗ ਜੇ ਛੇ ਲਾਈਏ ਤਾਂ ਨੌ ਦਸ ਕਰੋੜ ਰੁਪਇਆ ਠੇਕੇਦਾਰ ਵਰਤ ਰਿਹਾ, ਖਾ ਰਿਹਾ।
ਜਦੋਂ ਅਸੀਂ ਰੌਲਾ ਪਾਉਣੇ ਆ ਜਾਂ ਵਿਰੋਧਤਾ ਕਰਦੇ ਆ ਜਾਂ ਸੰਘਰਸ਼ ਕਰਦੇ ਆ, ਹੜਤਾਲਾਂ ਧਰਨੇ ਮੁਜ਼ਾਹਰੇ ਕਰਦੇ ਆ, ਤਾਂ ਇੱਕ ਵਾਰ ਉਹਨੂੰ ਮਾੜੀ ਮੋਟੀ ਸੁਣਵਾਈ ਹੁੰਦੀ ਆ, ਉਸ ਤੋਂ ਬਾਅਦ ਫਿਰ ਉਹੀ ਚੀਜ਼ ਉੱਥੇ ਦੀ ਉੱਥੇ ਆ। ਚਾਹੇ ਉਹ ਪੀਆਰਟੀ ਆ, ਚਾਹੇ ਪਨਬੱਸ ਆ, ਦੋਨਾਂ ਅਦਾਰਿਆਂ 'ਚ ਠੇਕੇਦਾਰ ਜਿਹੜਾ ਵਾ ਉਹ ਕਰੋੜਾਂ ਰੁਪਈਆ ਈਪੀਐਫ ਈਐਸਆਈ ਦਾ ਜਿਹੜਾ ਵਾ ਰੁਪਈਏ ਖਾ ਰਿਹਾ ਵਾ, ਤੇ ਨਾਲ ਅਧਿਕਾਰੀ ਨੇ ਜਿਹੜੇ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਸਾਨੂੰ ਦਬਾਉਣ ਜਾਂ ਸਾਨੂੰ ਚੁੱਪ ਕਰਾਉਣ ਵਾਲੇ ਪਾਸੇ ਨੂੰ ਲੱਗੇ ਹੋਏ ਆ, ਜਿਹਦੀ ਵਜ੍ਹਾ ਠੇਕੇਦਾਰ ਜਿਹੜਾ ਅੰਨ੍ਹੀ ਲੁੱਟ ਕਰ ਰਿਹਾ। ਸੋ ਵੈਲਫੇਅਰ ਫੰਡ ਜਾਂ ਜਿਹੜੇ ਉਹਦੇ ਐਗਰੀਮੈਂਟ ਮੁਤਾਬਕ, ਠੇਕੇਦਾਰ ਦੇ ਮੁਤਾਬਕ ਸਾਨੂੰ ਗਰੁੱਪ ਇੰਸ਼ੋਰੈਂਸ ਮਿਲਣਾ ਚਾਹੀਦਾ। ਜੇ ਕਿਸੇ ਮੁਲਾਜ਼ਮ ਦੀ ਮੌਤ ਹੋ ਜਾਂਦੀ ਆ ਤਾਂ ਇੱਕ ਬਹੁਤ ਹੀ ਤਰਸਯੋਗ ਹਾਲਾਤ ਆ ਸਾਡੇ ਮੁਲਾਜ਼ਮਾਂ ਦੇ ਕਿ ਕੱਚੇ ਮੁਲਾਜ਼ਮ ਨੂੰ ਸਰਕਾਰ ਵੱਲੋਂ।